ਘਟਨਾ ਹੋਈ ਹੈ, ਹਾਦਸਾ ਹੋਇਆ ਜੇ ਆਪਾਂ ਮੰਨ ਲਈਏ, ਕੀ ਸਭ ਤੋਂ ਪਹਿਲਾਂ ਕੀ ਸਮਝਦੇ ਹੋ, ਜ਼ਿੰਮੇਵਾਰੀ ਔਰ ਲਾਪਰਵਾਹੀ 'ਚ ਕੌਣ ਕੌਣ ਆਉਂਦਾ ਹੈ?
ਇਸ ਦੇ ਵਿੱਚ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜੋ ਡਾਇਰੀਆ ਦੇ ਕੇਸਿਸ ਡਿਟੈਕਟ ਹੋਏ ਹੈ, ਚਾਹੇ ਪ੍ਰੋਬਲਮ ਆਈ ਹੈਗੀ, ਉਹਦੇ 'ਚ ਕੁਝ ਏਰੀਏਜ਼ ਹੈਗੇ ਜਿੱਦਾਂ ਬੱਕਰਖਾਨਾ, ਸੁੰਦਰ ਨਗਰ ਤੇ ਦਾਦੂਪੁਰ, ਵੱਖ ਵੱਖ ਜਗ੍ਹਾ ਤੋਂ ਪੇਸ਼ੈਂਟਸ ਆਏ, ਕਿਤੋਂ ਇੱਕ, ਕਿਤੋਂ ਦੋ, ਚਾਰ, ਕਿਤੋਂ ਪੰਜ। ਟੋਟਲ ਸਾਡੇ ਤੋਂ ਇਹ 64 ਪੇਸ਼ੈਂਟਸ ਹੈਗੇ ਆ, ਪੇਸ਼ੈਂਟ ਜਿਹੜੇ ਹੈਗੇ ਆ, ਔਰ ਇਹਦੇ ਵਿੱਚ ਜਿਹੜੇ 45 ਉਹ ਐਡਮਿਟ ਆ ਤੇ ਜਿਹੜੇ 19 ਪੇਸ਼ੈਂਟ ਆ ਉਹ ਛੁੱਟੀ ਤੇ ਜਾ ਚੁੱਕੇ ਆ। ਸੋ ਇਸ ਦਾ ਅੱਛਾ ਇਲਾਜ ਕਰ ਰਹੇ ਹੈਗੇ ਹਸਪੀਟਲ ਦੇ ਵਿੱਚ ਸਾਰੇ ਅਸੀਂ ਬੰਦੋਬਸਤ ਜਿਹੜੇ ਉਹ ਕੀਤੇ ਹੈਗੇ ਆ। ਹੈਲਥ ਡਿਪਾਰਟਮੈਂਟ ਨੂੰ ਅਲੱਗ ਤੌਰ 'ਤੇ ਅਸੀਂ ਬੰਦੋਬਸਤ ਕੀਤਾ। ਆਪਣੀਆਂ ਅਸੀਂ 6 ਟੀਮਸ ਬਣਾਈਆਂ ਹੈਗੀਆਂ। ਉਸ ਦੇ ਵਿੱਚ ਜਿਹੜਾ ਅਸੀਂ 6 ਟੀਮਸ ਦੇ ਵਿੱਚ ਘੱਟ ਤੋਂ ਘੱਟ ਵੀ ਪੰਜ ਪੰਜ ਮੈਂਬਰ ਰੱਖੇ ਆ, ਜਿਹੜੇ ਡੇਲੀ ਡੋਰ ਟੂ ਡੋਰ ਜਾ ਕੇ ਉਹਨਾਂ ਦਾ ਰਾਤ ਦਾ ਅਸੀਂ ਟਾਈਮ ਪੋਸਟ ਕੀਤਾ ਹੈਗਾ ਕਿ ਉਸ ਟਾਈਮ 'ਤੇ ਜਾ ਕੇ ਜਿਹੜਾ ਵਾਟਰ ਪਾਣੀ ਦੇ ਵਿੱਚ ਕੋਈ ਮਿਕਸਿੰਗ ਆਈ ਹੈਗੀ ਹੈ, ਉਹ ਚੈੱਕ ਕਰਨਗੇ। ਚੈੱਕ ਕਰਕੇ ਫਿਰ ਅਸੀਂ ਉੱਥੇ ਟੈਂਕਰ ਵਗੈਰਾ 10 ਲਗਾ ਦਿੱਤੇ ਹੈਗੇ ਆ। ਅੱਜ 10 ਹੋਰ ਮੰਗਾ ਲਏ, 20 ਟੈਂਕਰ ਜਿਹੜੇ ਅੱਜ ਹੀ ਉੱਥੇ ਕੰਮ ਕਰਨਗੇ। ਤੋ ਇਸ ਦੇ ਨਾਲ ਨਾਲ ਅਸੀਂ ਜਿਹੜੀ ਮੈਨ ਪਾਵਰ ਹੈ, ਇੱਕ ਹੈੱਡਕੁਆਟਰ ਤੋਂ ਸਾਡੇ ਉਮਾ ਸ਼ੰਕਰ ਜੀ ਡਾਇਰੈਕਟਰ ਹੈ ਲੋਕਲ ਬਾਡੀ ਡਿਪਾਰਟਮੈਂਟ ਦੇ, ਉਹ ਆਏ ਇੱਥੇ ਇਸ ਕੰਮ ਨੂੰ ਸੁਪਰਵਿਜ਼ਨ ਵਾਸਤੇ, ਔਰ ਉਸ ਤਰ੍ਹਾਂ ਚੀਫ ਇੰਜੀਨੀਅਰ ਤੇ ਇੰਜੀਨੀਅਰ ਅਸੀਂ ਇੱਥੇ ਲਗਾਏ ਹੋਏ ਤਾਂ ਕਿ ਕਿਸੇ ਨੂੰ ਕੋਈ ਪ੍ਰੋਬਲਮ ਨਾ ਆ ਕੇ ਇਮੀਡੀਏਟਲੀ ਨੂੰ ਮਸਲੇ ਨੂੰ ਹੱਲ ਕੀਤਾ ਜਾ ਸਕੇ। ਤੋ ਇਸੇ ਤਰ੍ਹਾਂ ਹੀ ਅਸੀਂ ਹੈਲਥ ਡਿਪਾਰਟਮੈਂਟ ਵੱਲੋਂ ਵੀ ਐਂਬੂਲੈਂਸ ਵਗੈਰਾ ਔਰ ਜਿਹੜੀਆਂ ਮੈਡੀਸਨਸ ਆ ਪ੍ਰੋਪਰ ਜਿਹੜੀਆਂ ਉਹਨਾਂ ਦੀ ਜਿਹੜੀ ਅਸੀਂ ਕੁਛ ਜਿੱਥੇ ਕਮੀ ਪੇਸ਼ੀ ਵੀ ਸੀ, ਅਸੀਂ ਮੰਗਵਾ ਵੀ ਲਈਆਂ ਹੈਗੀਆਂ। ਹੈਲਥ ਮਿਨਿਸਟਰ ਸਾਹਿਬ ਨੇ ਵੀ ਆਉਣਾ ਸੀ, ਪਰ ਉਹ ਕੁਝ ਹੋਰ ਰੁਝੇਵੇਂ ਕਰਕੇ ਨਹੀਂ ਆ ਸਕੇ, ਇਸ ਕਰਕੇ ਮੈਂ ਇੱਥੇ ਉਹਦੇ ਵਿੱਚ ਹਾਜ਼ਰ ਹੋਇਆ। ਸੋ ਇਸ ਕਰਕੇ ਬਾਕੀ ਜਿਹੜੇ ਪੇਸ਼ੈਂਟ ਆ ਉਹ ਸਾਰੇ ਨੋਰਮਲ ਹੈਗੇ, ਠੀਕ ਹੈਗੇ ਆ। ਇੱਕ ਬਜ਼ੁਰਗ ਹੈ, ਵੂਮਨ ਹੈ, ਉਹਦੀ ਉਮਰ ਕਰੀਬ 70 ਸਾਲ ਤੋਂ ਉੱਪਰ, ਉਹਨਾਂ ਦਾ ਥੋੜ੍ਹਾ ਜਿਹਾ ਜ਼ਿਆਦਾ ਹੈ। ਅਦਰਵਾਈਜ਼ ਜਿਹੜੇ ਮੈਂ ਆਪ ਇਕੱਲੇ ਇਕੱਲੇ ਪੇਸ਼ੈਂਟ ਨੂੰ ਮਿਲ ਕੇ ਆਇਆ, ਠੀਕ ਹੈਗਾ। ਔਰ ਜਿਹੜਾ ਇਹਨੂੰ ਅਸੀਂ ਜਲਦੀ ਠੀਕ ਕਰਾਂਗੇ। ਸਾਡੀਆਂ ਸਾਰੀਆਂ ਟੀਮਾਂ, ਸਾਡੇ ਡਿਪਟੀ ਕਮਿਸ਼ਨਰ ਸਾਹਿਬ ਔਰ ਕਮਿਸ਼ਨਰ ਕਾਰਪੋਰੇਸ਼ਨ, ਸਾਡੇ ਉਮਾ ਸ਼ੰਕਰ ਜੀ ਡਾਇਰੈਕਟਰ ਸਾਹਿਬ, ਸਾਰੀਆਂ ਟੀਮਾਂ ਸਾਡੀਆਂ ਲੱਗੀਆਂ ਹੋਈਆਂ ਔਰ ਵਧੀਆ ਤਰੀਕੇ ਦੇ ਨਾਲ ਇਹਨਾਂ ਨੂੰ ਹੈਂਡਲ ਕਰ ਰਹੇ ਹਾਂ।
ਸਰ, ਗੈਰ ਜ਼ਿੰਮੇਵਾਰੀ ਕਿਹੜੇ ਡਿਪਾਰਟਮੈਂਟਾਂ ਦੀ ਗੈਰ ਜ਼ਿੰਮੇਵਾਰੀ ਮੰਨਦੇ ਆ ਕਿ ਜਿਹੜੇ ਕਿ ਬਿਮਾਰੀ ਦੇ ਫੈਲਣ ਦੇ ਵਿੱਚ?
ਦੇਖੋ, ਇਹਦੇ 'ਚ ਜਿਹੜੀ ਜ਼ਿੰਮੇਵਾਰੀ ਵਾਲੀ ਗੱਲ ਜਿਹੜੀ ਤੇ ਆਪਾਂ ਇੱਦਾਂ ਹੈ ਕਿ ਦੇਖੋ, ਇਹ ਸਮਾਂ ਹੁੰਦਾ, ਇਹ ਬਾਰਿਸ਼ਾਂ ਦੇ ਦਿਨ ਹੈ। ਬਾਰਿਸ਼ਾਂ ਦੇ ਅੰਦਰ ਜਦੋਂ ਤੋਂ ਦੇਸ਼ ਆਜ਼ਾਦ ਹੋਇਆ ਉਸ ਟਾਈਮ ਤੋਂ ਸੀਵਰੇਜ ਬਹੁਤ ਪੁਰਾਣੇ ਪਏ, ਫੈਕਟਸ ਜੋ ਹੈ ਤੋਂ ਬਹੁਤ ਸਾਰੇ ਪਿੱਛੇ ਸਮੇਂ ਦੇ ਵਿੱਚ ਜਿਹੜਾ ਸੀ, ਚਾਹੇ ਕੋਈ ਵੀ ਕਿਸੇ ਦੇ ਕਮੈਂਟਸ ਨਹੀਂ, ਕਿਉਂਕਿ ਸਮਾਂ ਜਾਂ ਕਿਤੇ ਕਿੰਤੂ ਪਰੰਤੂ ਕਰਦਾ ਨਹੀਂ ਹੁੰਦਾ, ਕਿਉਂਕਿ ਸਾਡੇ ਸਾਥੀ ਹੈ, ਚਾਹੇ ਕਿਸੇ ਨੂੰ ਪ੍ਰੋਬਲਮ ਆ ਆਪਾਂ ਨੂੰ ਵੀ ਆ ਸਕਦੀ ਹੈ, ਪਰ ਲੇਕਿਨ ਮਸਲੇ ਨੂੰ ਹੱਲ ਕਰਨ ਦਾ ਤਰੀਕਾ ਹੁੰਦਾ।
ਜੀ।
ਮੰਤਰੀ ਸਾਹਿਬ, ਇੱਕ 4 ਦਿਨ ਪਹਿਲੇ ਦੀ ਗੱਲ ਕਰੀਏ ਸਰ।
ਮੈਂ ਪੂਰਾ ਜਵਾਬ ਦੇਣਾ ਜੀ। ਮੈਂ ਉਸ ਟਾਈਮ ਦੇ ਉੱਤੇ ਸੋ ਇਸ ਕਰਕੇ ਉਹ ਜਿਹੜਾ ਸੀਵਰੇਜ ਹੈ, ਕਈ ਜਗ੍ਹਾ ਤੇ ਗਲਤ ਤਰੀਕੇ ਨਾਲ ਪਿਆ, ਚਾਹੇ ਉਹਦੇ 'ਚ ਕੋਈ ਪ੍ਰੋਬਲਮ ਆ ਗਈ, ਕੋਈ ਗੱਲ ਨਹੀਂ, ਪੁਰਾਣੇ ਪਏ ਹੋਏ ਹੁਣ ਕਿਸੇ ਨੇ ਵਿਚਾਰੇ ਨੇ ਇੱਕ ਵਾਰੀ ਪਾ ਦਿੱਤਾ, ਉਹ 'ਚ ਪ੍ਰੋਬਲਮ ਤਾਂ ਆ ਜਾਂਦੀ ਹੈ। ਤਾਂ ਪ੍ਰੋਬਲਮ ਆ ਗਈ ਹੈਗੀ, ਉਹਨੂੰ ਅਸੀਂ ਠੀਕ ਕਰ ਰਹੇ ਹੈਗੇ। ਕੋਈ ਐਸੀ ਜ਼ਿੰਮੇਵਾਰੀ ਵੀ ਅਗਰ ਜੇ ਹੋਵੇਗੀ ਕਿਸੇ ਜ਼ਰੂਰ ਫਿਕਸ ਕੀਤੀ ਜਾਵੇਗੀ।
ਮਾਨ ਸਾਹਿਬ, ਮਾਨ ਸਾਹਿਬ, ਇਹ ਤੁਸੀਂ ਅਸੀਂ ਮੰਨਦੇ ਹਾਂ ਕਿ ਪ੍ਰਾਇਮਰੀ ਤੌਰ ਤੇ ਪਾਣੀ ਦਾ ਇਨਫੈਕਸ਼ਨ ਲੱਗ ਰਿਹਾ, ਪਰ ਤੁਸੀਂ ਮੰਨਦੇ ਨਹੀਂ ਕਿ ਕਿਤੇ ਨਾ ਕਿਤੇ ਜਿਹੜਾ ਕੂੜਾ ਹੈ ਇੰਨਾ ਵੱਡੀ ਤਾਦਾਦ 'ਚ ਇਹਨਾਂ ਏਰੀਆ 'ਚ ਪਿਆ ਸੀਗਾ, 7 ਦਿਨ ਦੀ ਸਟ੍ਰਾਈਕ ਸੀਗੀ, ਗੰਦਗੀ ਫੈਲੀ, ਕਿਤੇ ਨਾ ਕਿਤੇ ਵਾਟਰ ਦੇ ਵਿੱਚ ਉਹ ਕੂੜੇ ਦੇ ਨਾਲ ਮਿਕਸਿੰਗ ਹੋਈ ਤੇ ਇਸ ਤਰ੍ਹਾਂ ਹੋ ਗਿਆ। ਜੇ ਕੂੜੇ ਦੀ ਸਮੱਸਿਆ ਦਾ ਹੱਲ ਕਪੂਰਥਲਾ ਕੋਲ ਪਿਛਲੇ ਲੰਬੇ ਸਮਾਂ ਤੋਂ ਨਹੀਂ ਹੈ, ਨਾ ਡੰਪਿੰਗ ਦਾ ਹੈ ਔਰ ਨਾ ਹੀ ਉਹਨਾਂ ਦੀ ਭਰਤੀ ਦਾ ਹੈ। ਹਰ 2 ਮਹੀਨੇ ਦੇ ਡੈਕੇਡ ਤੋਂ ਬਾਅਦ ਇੱਕ ਹੜਤਾਲ ਹੁੰਦੀ ਹੈ, 7 ਦਿਨ ਕੂੜਾ ਪਿਆ ਰਹਿੰਦਾ ਹੈ।
ਹੜਤਾਲ ਹੋ ਜਾਂਦੀ।
ਅੱਜ ਇਹ ਘਟਨਾ ਸਾਹਮਣੇ ਆ ਗਈ ਹੈ, ਲੇਕਿਨ ਇਹ ਹੜਤਾਲ ਦਾ ਸਿਲਸਿਲਾ ਬਹੁਤ ਵੱਡਾ ਹੈ, ਕਿੱਥੇ ਜੜ ਨਹੀਂ ਹੈ ਇਸ ਸਮੱਸਿਆ ਦੀ?
ਦੇਖੋ, ਇਸ ਚੀਜ਼ਾਂ ਨੂੰ ਅਸੀਂ ਪਹਿਲੋਂ ਵੀ ਦੇਖਦੇ ਰਹਿੰਦੇ ਹਾਂ ਔਰ ਇਸ ਤੋਂ ਬਾਅਦ ਵੀ ਦੇਖਾਂਗੇ, ਕਿਉਂਕਿ ਪ੍ਰੋਬਲਮਸ ਤਾਂ ਆਉਂਦੀਆਂ ਰਹਿੰਦੀਆਂ, ਲੇਕਿਨ ਆਪਣਾ ਮਸਲਾ ਬੰਦਾ ਆਪਣਾ ਮਤਲਬ ਤੇ ਉਹਨੂੰ ਸੋਲਵ ਕਰਨਾ।
ਜੀ।
ਜਿਹੜੀ ਕੂੜੇ ਵਾਲੀ ਗੱਲ ਹੈ, ਉਹ ਮੈਂ ਕਮਿਸ਼ਨਰ ਕਾਰਪੋਰੇਸ਼ਨ ਨੂੰ ਪਹਿਲੋਂ ਵੀ ਕਿਹਾ ਸੀ, ਹੁਣ ਵੀ ਕਹਿਣਾ ਹੈਗਾ ਕਿ ਇਹਦੀ ਡੈਂਪ ਵਾਸਤੇ ਅਲੱਗ ਕੋਈ ਸ਼ਹਿਰ ਤੋਂ ਦੂਰ ਦੁਰਾਡੇ ਦੀ ਜਗ੍ਹਾ ਵੇਖ ਕੇ ਆਪਾਂ ਭਾਵੇਂ ਪਰਚੇਜ਼ ਕਰਨਾ ਪਵੇ ਉਹ ਲਵਾਂਗੇ, ਲੈ ਕੇ ਇਹਨੂੰ ਵਧੀਆ ਬਣਾਵਾਂਗੇ। ਕਿਉਂਕਿ ਵੇਖੋ, ਸਾਡਾ ਤਾਂ ਜਿਹੜਾ ਅਸੀਂ ਕੋਸ਼ਿਸ਼ ਕਰਦੇ ਹਾਂ, ਮੈਂ ਇੱਕ ਛੋਟੀ ਜਿਹੀ ਕਮੇਟੀ ਤੁਹਾਨੂੰ ਐਗਜ਼ਾਮਪਲ ਦਿੰਦਾ, ਕਰਤਾਰਪੁਰ ਹੈ, ਹਾਲਾਂਕਿ ਮੇਰੇ ਹਲਕੇ ਦੀ ਥੋੜ੍ਹੀ ਲਾਗੇ ਹੈ, ਉੱਥੇ ਵੀ ਜਗ੍ਹਾ ਨਹੀਂ ਸੀ ਹੈਗੀ। ਜਦੋਂ ਅਸੀਂ ਕਿਤੇ ਕੂੜਾ ਬਾਹਰ ਸੁੱਟਦੇ ਸੀ ਤਾਂ ਲੋਕ ਰੌਲਾ ਪਾਉਂਦੇ ਸੀ ਜਾਂ ਕਿਸਾਨ ਰੌਲਾ ਪਾਉਂਦੇ ਸੀ, ਪਰ ਅਸੀਂ 2 ਏਕੜ ਜਗ੍ਹਾ ਲਈ, ਪਰ ਲੇਕਿਨ ਅਸੀਂ ਲਾਗੇ ਉਸ ਜਗ੍ਹਾ ਤੇ ਲਈ ਜਿਹਦੇ ਲਾਗੇ ਕੋਈ ਘਰ ਨਹੀਂ ਸੀ ਜਾਂ ਕੋਈ ਇੱਦਾਂ ਦੀ ਚੀਜ਼ ਨਹੀਂ ਸੀ। ਲੋਕਾਂ ਨੇ ਐਕਸੈਪਟੇਬਿਲਿਟੀ ਬਣੀ ਤਾਂ ਜਾ ਕੇ ਉੱਥੇ ਜਗ੍ਹਾ ਲਈ। ਸੋ ਪ੍ਰੋਬਲਮਸ ਵੀ ਆਉਂਦੀਆਂ ਰਹਿੰਦੀਆਂ, ਪਰ ਉਹਨੂੰ ਅਸੀਂ ਸਾਡੀ ਡਿਊਟੀ ਬਣਦੀ ਸੀ ਕਰਾਂਗੇ।
ਮੰਤਰੀ ਸਾਹਿਬ, ਡਾਇਰੀਆ ਦੀ
ਹੁਣ ਇਹ ਪ੍ਰਸ਼ਾਸਨ, ਇਹ ਸਰਕਾਰ ਵੱਲੋਂ ਜਲਦੀ ਇਸ ਸਮੱਸਿਆ ਦਾ ਹੱਲ ਹੋਊਗਾ?
ਡੈਫੀਨਿਟਲੀ, ਔਰ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੋ ਇਹਨਾਂ ਕੰਮਾਂ ਤੇ ਬੜੇ ਵਧੀਆ ਤਰੀਕੇ ਨਾਲ ਇਹਨਾਂ ਨੂੰ ਲੈਂਦੇ ਆ, ਔਰ ਉਹ ਪਹਿਲੋਂ ਹੀ ਐਡਵਾਂਸ ਸਾਡੀਆਂ ਮੀਟਿੰਗਸ ਸਾਡੀਆਂ as a local body minister, as a health minister, ਸਾਡੀ ਮੀਟਿੰਗ ਵੀ ਇਹਨਾਂ ਬਾਰੇ ਪਹਿਲਾਂ ਹੋਈ। ਮੈਂ ਪੂਰੇ ਪੰਜਾਬ ਦੇ ਆਪ ਵੀਸੀ ਕੀਤੀ ਹੈ, ਸਾਰੇ ਆਫਿਸ ਨੂੰ ਇਹਨਾਂ ਤੇ ਚੁਕੰਨਾ ਵੀ ਕੀਤਾ, ਇਸ ਤੇ ਸਾਰਾ ਕੀਤਾ ਹੈਗਾ, ਪਰ ਲੇਕਿਨ ਨੈਚੁਰਲ ਪ੍ਰੋਬਲਮਸ ਕਈ ਵਾਰ ਆਉਂਦੀਆਂ, ਇਹਨਾਂ ਨੂੰ ਠੀਕ ਕਰਨਾ ਆਪਣੀ ਡਿਊਟੀ।
ਮਾਨ ਸਾਹਿਬ, ਇਹਦੇ ਚੋਂ ਇੱਕ ਸਮੱਸਿਆ ਹੋਰ ਨਿਕਲ ਕੇ ਆਈ ਹੈ ਕਿ ਜਿਹੜੇ ਸਟਾਫ ਹੈ, ਜਿਹੜਾ ਸਫਾਈ ਸੇਵਕ ਨੇ, ਬੇਸ਼ੱਕ ਜ਼ਰੂਰ ਘੱਟ ਨੇ ਔਰ ਸਫਾਈ ਪ੍ਰੋਪਰ ਹੋ ਨਹੀਂ ਪਾਈ, ਬੇਸ਼ੱਕ ਚਾਹੇ ਸਟ੍ਰਾਈਕ ਸੀ, ਕੀ ਇਹ ਜਿੰਨੀ ਦੇਰ ਤੱਕ ਪੱਕੀ ਭਰਤੀ ਨਹੀਂ ਹੁੰਦੀ, ਕੋਈ ਵਿਕਲਪਿਕ ਵਿਵਸਥਾ ਜਾਂ ਅਲਟਰਨੇਟਿਵ ਇੰਤਜ਼ਾਮ ਕੀਤੇ ਜਾਣਗੇ ਕਿ ਇੱਦਾਂ ਦੀ ਸਮੱਸਿਆ ਦੁਬਾਰਾ ਨਾ ਆਵੇ?
ਡੈਫੀਨੇਟਲੀ, ਮੈਂ ਕਮਿਸ਼ਨਰ ਸਾਹਿਬ ਨੂੰ ਕਿਹਾ, ਅਦਰਵਾਈਜ਼ ਸਾਨੂੰ ਅੱਜ ਵੀ ਕਿਸੇ ਚੀਜ਼ ਦੀ ਕੋਈ ਪ੍ਰੋਬਲਮ ਹੈ ਇਸ ਚੀਜ਼ ਵਾਸਤੇ। ਦੇਖੋ, ਜਦੋਂ ਇੱਦਾਂ ਦੀਆਂ ਪ੍ਰੋਬਲਮਸ ਆਉਂਦੀਆਂ, ਉਸ ਟਾਈਮ ਤੇ ਸਾਨੂੰ ਮੈਨ ਪਾਵਰ ਦੀ ਲੋੜ ਹੁੰਦੀ।
ਜੀ ਜੀ
ਅਸੀਂ ਮੈਨ ਪਾਵਰ ਨੂੰ ਵਧਾਵਾਂਗੇ, ਚਾਹੇ ਕੋਈ ਜੇਈ ਵਗੈਰਾ ਲੈਵਲ ਤੇ ਹੋਵੇ, ਚਾਹੇ ਫੋਰਥ ਕਲਾਸ ਲੈਵਲ ਤੇ ਹੋਵੇ, ਸਫਾਈ ਸੇਵਕ ਹੋਵੇ, ਤਾਂ ਉਹਨਾਂ ਨੂੰ ਡੈਫੀਨੇਟਲੀ ਵਧਾਵਾਂਗੇ, ਕਿਉਂਕਿ ਇਹਨਾਂ ਪ੍ਰੋਬਲਮਾਂ ਨੂੰ ਜਨਤਾ ਦੇ ਵਾਸਤੇ ਹੀ ਆਪਾਂ ਸਾਰੇ ਬੈਠੇ ਹੋਏ ਹਾਂ।
ਇੱਕ ਇਹਦੇ ਵਿੱਚ ਇੱਕ ਛੋਟਾ ਬੱਚਾ ਔਰ ਇੱਕ ਔਰਤ ਮੰਨਿਆ ਜਾ ਰਿਹਾ ਹੈ, ਹਜੇ ਕਲੀਅਰ ਨਹੀਂ ਹੈ ਕਿ ਇਸ ਡਾਇਰੀਆ ਕਰਕੇ ਉਹਨਾਂ ਦੀ ਮੌਤ ਹੋਈ। ਕਿ ਸਰਕਾਰ ਵੱਲੋਂ ਕੋਈ ਸਹਾਇਤਾ ਜਾਂ ਉਸ ਪਰਿਵਾਰ ਨੂੰ ਮਦਦ ਦੀ?
ਦੇਖੋ, ਹਾਂਜੀ, ਉਹਦਾ ਡੈਫੀਨਿਟਲੀ ਜਿਹੜਾ ਅਸੀਂ ਉਦੋਂ ਪਹਿਲਾਂ ਵੀ ਸਿਵਲ ਸਰਜਨ ਸਾਹਿਬ ਨਾਲ ਮੇਰੀ ਗੱਲ ਹੋਈ ਸੀਗੀ ਕਿ ਉਹਦੀ ਕਾਜ਼ ਆਫ ਡੈਥ ਬਾਰੇ ਜਿਹੜੀ ਰਿਪੋਰਟ ਲਈ ਜਾਵੇਗੀ, ਅਗਰ ਹੋਵੇਗੀ। ਵੇਖੋ, ਅਸੀਂ ਤਾਂ ਸਹਾਇਤਾ ਵਾਸਤੇ ਬੈਠੇ ਹਾਂ।
ਮੰਤਰੀ ਸਾਹਿਬ, ਇਹ ਜਿਹੜਾ ਸਟਾਰਟ ਹੋਇਆ ਸੀਗਾ, ਇਹ ਚਾਰ ਮੁਹੱਲਿਆਂ ਤੋਂ ਹੋਇਆ, ਚਾਰ ਏਰੀਏ ਦੇ ਵਿੱਚੋਂ, ਹੁਣ ਸਾਰੇ ਸ਼ਹਿਰ ਦੇ ਵਿੱਚੋਂ ਕੇਸ ਆਉਣ ਲੱਗ ਪਏ।
ਦੇਖੋ, ਹੁਣ ਇਹ ਅੰਡਰ ਕੰਟਰੋਲ ਹੈ। ਅੱਜ ਮੈਂ ਸਿਵਲ ਸਰਜਨ ਸਾਹਿਬ ਨਾਲ ਦਿਨੇ ਵੀ ਗੱਲ ਕੀਤੀ ਸੀ। ਜਦੋਂ ਮੈਂ ਇੱਥੇ ਆਇਆ, ਮੈਂ ਪੂਰਾ ਇਹਨਾਂ ਨਾਲ ਗੱਲਬਾਤ ਕੀਤੀ, ਫਿਰ ਦੱਸਿਆ ਇਹਨਾਂ ਨੇ ਮੈਨੂੰ ਆ, ਡੀਸੀ ਸਾਹਿਬ ਨਾਲ ਗੱਲ ਕੀਤੀ, ਕਲੇਰ ਸਾਹਿਬ ਨਾਲ ਗੱਲ ਕੀਤੀ ਔਰ ਇਹਨਾਂ ਨੇ ਦੱਸਿਆ ਵੀ ਅੱਜ ਜਿਹੜਾ ਉਹ ਅੰਡਰ ਕੰਟਰੋਲ ਹੈਗਾ ਔਰ ਬਹੁਤ ਜਲਦੀ। ਇਸੇ ਕਰਕੇ ਅਸੀਂ ਚੰਡੀਗੜ੍ਹ ਤੋਂ, ਹੈੱਡਕੁਆਟਰ ਤੋਂ ਆਪਣੇ ਸੀਨੀਅਰ ਅਫਸਰ ਬੁਲਾਏ, ਡਿਪਟੀ ਕਮਿਸ਼ਨਰ ਸਾਹਿਬ ਆਪ ਇੰਟਰਸਟ ਲੈ ਰਹੇ ਹੈਗੇ, ਸਾਰੇ ਆਫੀਸਰ ਬੈਠੇ ਆ ਔਰ ਅੱਗੇ ਨਾਲੋਂ ਇਹ ਘਟਿਆ ਹੈਗਾ ਔਰ ਪ੍ਰਮਾਤਮਾ ਅੱਗੇ ਵੀ ਅਰਦਾਸ ਕਰਦੇ ਆ ਕਿ ਠੀਕ ਰਵੇ ਔਰ ਸਾਡਾ ਕੰਮ ਐਫਰਟਸ ਕਰਨਾ।
ਆਮ ਜਨਤਾ ਨੂੰ ਕੋਈ ਮੈਸੇਜ ਕਨਵੇ ਕਰਨਾ ਚਾਹੂੰਗਾ ਕਿ ਇਸ ਟਾਈਮ ਦੇ ਵਿੱਚ ਕਿਸ ਤਰੀਕੇ ਨਾਲ ਅਵੇਅਰਨੈਸ ਰਹਿਣ?
ਦੇਖੋ, ਆਮ ਜਨਤਾ ਨੂੰ ਅਵੇਅਰਨੈਸ ਵਾਸਤੇ ਅਸੀਂ ਟੀਮਸ ਲਾਈਆਂ ਹੈਗੀਆਂ। ਪਾਣੀ ਨੂੰ ਪ੍ਰੋਪਰ ਬਾਇਲਡ ਪਾਣੀ ਪੀਓ। ਮੈਡੀਸਨਸ ਵਾਸਤੇ ਹੈਲਥ ਟੀਮਾਂ ਲਾਈਆਂ, ਡੋਰ ਟੂ ਡੋਰ ਜਾ ਕੇ ਉਹ ਮੈਡੀਸਨ ਦੇਣਗੀਆਂ ਔਰ ਪਾਣੀ ਵਾਸਤੇ ਸਪੈਸ਼ਲੀ ਅਸੀਂ ਟੈਂਕਰਸ ਲਾਏ ਔਰ ਡੋਰ ਟੂ ਡੋਰ ਛੇ ਟੀਮਾਂ ਜਿਹੜੀਆਂ ਉਹ ਇਸੇ ਕਰਕੇ ਲਾਈਆਂ ਕਿ ਉਹ ਜਿਹੜੀਆਂ ਸਾਰੇ ਲੋਕਾਂ ਨੂੰ ਅਵੇਅਰ।
ਸਰ, ਇੱਕ ਮਹੱਲਾ।